ਐਂ ਗੁਰਦਿਆਲ।
ਆਓ।
ਇੱਕ ਤੈਨੂੰ ਦੱਸ ਦੇਣਾ, ਜਿਹੜੀ ਆ ਮੂੰਗੀ ਆ ਨਾ, ਜਿਵੇਂ ਸਪਰੇਅ ਨਹੀਂ ਹੋਈ ਹਜੇ, ਫਲੀ ਆਪਾਂ ਜਿਹੜੀ ਤੋੜਾਂਗੇ, ਸੁਕਾ ਕੇ ਕਿਤੇ ਮਾਂ ਦਾ ਪੁੱਤਾ ਮਣ ਪੱਕੀਆਂ ਕਰ ਲਈਏ ਨਾ।
ਵਾਹ, ਬਹੁਤ ਵਧੀਆ।
ਜਾਂ ਤਾਂ ਬੀ ਨਾਲ ਰੱਜ ਲਾਂਗੇ ਵੇਚ ਵੇਚ, ਭਾਵੇਂ ਨੂੰ ਵੇਚ ਲਈ 100 ਰੁਪਏ ਤੋਂ ਉੱਤੇ ਵਿਕੂ।
100 ਤਾਂ ਹੁਣੀ ਵਿਕੂਗੀ।
ਹਾਂ, ਤੈਨੂੰ ਕਹੀ ਤੀ ਗੱਲ।
ਮੈਂ ਤਾਂ ਮੈਂ ਤਾਂ ਹੋਰ ਆਦਾ ਯਾਰ।
ਮਾੜੀ ਜੀ ਖੇਚਲ ਆ ਯਾਰ, ਇਹ ਚ ਲੱਗਦਾ। ਹਾਂ।
ਆਪਣਾ ਦਿਨੇ ਨਸ਼ਾ ਖਿੜਿਆ ਹੁੰਦਾ, ਦਿਨ ਦਾ ਨਸ਼ਾ ਖਿੜਿਆ, ਰਾਤ ਨੂੰ ਆਪਾਂ ਸਾਰੀ ਰਾਤ ਲਾਏ ਮੂੰਗੀ ਤੋੜਨ ਤੇ ਕਰਕੇ।
ਹੂੰ। ਲੈ ਲੈ, ਰਾਤ ਨੂੰ ਭਾਵੇਂ ਜੀ ਰੇੜਾ ਭਰ ਲਈਏ ਤੇ ਲੱਗਦਾ ਕੀ ਹੈ।
ਥੋੜਾ ਤੂੜੀ ਵਾਲਾ ਛਤੜਾ ਜਾਂ ਵਿਹਲਾ ਉਹ 'ਚ ਹੀ ਧਰੀ ਜਾਵਾਂਗੇ।
ਗੱਲ ਪੱਕੀ, ਉੱਥੇ ਸੁੱਟੀ ਚੱਲੀ ਗਏ ਹਨਾ ਉਹ।
ਉੱਥੇ ਸੁੱਟ ਗਏ।
ਜਾਂ ਕੋਠੇ ਤੇ ਸੁਕਾ ਲਈਏ ਹਨਾ। ਨਹੀਂ ਪਰ ਬਾਹਰ ਲਾ ਕੇ ਨਾ ਵੱਡਾ ਵਿਹੜੇ ਚ ਪਾ ਦੇ।
ਗਾਂ ਨੂੰ ਬੀਜ ਤਾਂ ਵੇਚ ਲਾਂਗੇ, ਨਾਲੇ ਆਪਣਾ ਹੁਣ ਕੰਮ ਵਧੀਆ ਚਲੋ ਖਰਚੇ ਦਾ।
ਡੱਕ ਲਾਂਗੇ ਰੁਪਈਆਂ ਨਾਲ ਕਮਲਾ ਹੋਣਾ। ਨਾਲੇ ਆਏ ਆ ਭਾਈ ਦਾਲ ਭਾਜੀ ਨੂੰ ਨੀ ਮੁੱਕਣੇ, ਭਾਈ ਸ਼ਕੀਰੀਆਂ ਚ ਦੇਈ ਚੱਲ ਗਏ।
ਹਾਂ, ਜਿਵੇਂ ਉਹ ਕਹਿੰਦੇ ਹੁੰਦੇ ਸਿਆਣੇ ਬੰਦੇ, ਪੁੰਨ ਦੀ ਗਾਂ ਦੇ ਕਿਹਨੇ ਦੰਦ ਦੇਖੇ ਆ।
ਹਾਂ, ਤੈਨੂੰ ਕਹਿਤੀ ਗੱਲ, ਇਹ ਤਾਂ ਬਿਜ਼ਨਸ ਮੰਨ ਇੱਕ।
ਹਾਂ,
ਇਹ ਤਾਂ ਆਪਾਂ ਆਪਣੇ ਦਿਮਾਗ ਨਾਲ ਕਲਾਕਾਰੀ ਕਰ ਰਹੇ ਹਾਂ, ਹਰੇਕ ਬੰਦੇ ਨੂੰ ਨਹੀਂ ਔੜਦੀ।
ਤੋੜੀ ਪੱਕੀਆਂ, ਕੱਚੀ ਨਾ ਤੋੜੀ।
ਨਾ ਨਾ, ਬਣੀਆਂ ਹੀ ਪਈਆਂ, ਹੁਣ ਕੀ ਲੱਗਦਾ ਨਾ ਤੇ ਤਾਂ ਆ ਗਈ ਸਮਝ ਲਾ।
ਮਾਂ ਬਸ ਆਜੂ 5-7 ਦਿਨਾਂ ਨੂੰ ਯਾਰ, ਹਨਾ।
ਮੂੰਗੀ ਤਾਂ ਠੀਕ ਸੀ ਯਾਰ, ਕੱਦ ਬੰਨੋਂ ਮਾਰ ਪੈ ਗਈ।
ਹਾਂ,
ਵੀ ਤਾਂ ਹਾਈਬ੍ਰਿਡ ਹੀ ਮੰਨ ਹਨਾ।
ਕੱਦ ਨੂੰ ਕੀ ਆਪਾਂ ਕਰਾਉਣਾ, ਆਪਾਂ ਨੂੰ ਤਾਂ ਫਲੀਆਂ ਦੀ ਲੋੜ ਆਈ ਯਾਰ।
ਝੋਲੇ 'ਚ ਹੀ ਪਾਈ ਚੱਲੋ, ਵੀ ਤਾਂ ਹਾਈਬ੍ਰਿਡ ਮੰਨ ਹਨਾ।
ਕੰਜਰ ਦਾ ਇੰਨਾ ਅੱਧਾ ਤਾਂ ਹੋਊਗਾ ਉਹ।
ਹਾਂ, ਅੱਧੇ ਨੂੰ ਵੀ ਭਰ ਲਗਾ ਯਾਰ। ਹੈਂ ਓਏ, ਬਰੀਕ ਖਾਉ ਫਲੀ ਹਨਾ, ਉਹਦੀ ਮੋਟੀ ਨਹੀਂ ਹੈ।
ਆਓ, ਕੋਈ ਬੀਜ ਦਾ ਫਰਕ ਆ।
ਕਿ ਦੇਸੀ ਮੂੰਗੀ ਹੋਈ ਵੀ।
ਉਹ ਚੱਲ ਚੱਕਰ ਕੇ ਵਾਲੀ ਮੋਟੀ ਨਾ ਹੋਈ।
ਹੋ। ਉਹਨਾਂ ਦੇ ਨਾਲ ਲੱਗੀ ਦੋ ਰਸਤਾ।
ਮੈਂ ਤਾਂ ਤੈਨੂੰ ਆਪ ਕਹਿੰਦਾ, ਮੈਂ ਅੱਜ ਦੇਖੀ ਸੀ ਪਿਛਲੇ ਜੇ ਪੈਰ ਨਿਗਾਹ ਲੈਣ ਗਿਆ, ਮਾਰੀ ਨਿਗਾਹ, ਬਾਈ ਚੰਗੀ ਆ।
ਉਹਨਾਂ ਦੇ ਲਾ। ਨਾਲੇ ਕੋਈ ਖੇਤ ਨਹੀਂ ਜਾਂਦਾ ਉਹਨਾਂ ਦੇ।
ਹਾਂ,
ਇੱਥੋਂ ਹੀ ਡੱਕ ਲਾਂਗੇ, 50,000 ਦਾ ਵੀ ਇੱਥੋਂ ਨਹੀਂ ਛੱਡਦਾ ਤੈਨੂੰ ਯਾਰ। ਕਹਿਤੀ ਗੱਲ।
ਕੰਜਰ ਦੇ ਸਾਰੇ ਦਿਨ ਖਾ ਕੇ ਨਸ਼ਾ ਹੀ ਤੂੰ ਤਾਂ ਸੋਚੀ ਜਾਂਦਾ ਨਾ ਓਏ,
ਦਿਮਾਗ ਲਾਉਣਾ ਪੈਂਦਾ ਬਈ, ਦਿਮਾਗ ਦੀ ਗੱਲ ਆ ਸਾਰੀ। ਵਾਹ ਓ ਤੇਰੇ।
ਫਿਰ ਨਸ਼ਾ ਤਾਂ ਵਧਾਤਾ ਹੋਊਗਾ।
ਨਸ਼ਾ ਤਾਂ ਬਈ 2.5-3 ਸੇਰ ਚ ਉੱਪਰ ਗਿਆ ਹੁਣ।
ਉਹ ਮਾਰੋ ਸੋਡਾ
ਇੱਕ ਲੱਤ ਤੇ ਖੜਾ ਰਹਿਣਾ ਸਾਰੀ ਰਾਤ, ਬਸ ਸੋਚੀ ਜਾਣਾ ਦਿਮਾਗ ਤੇ।
ਕੰਜਰ ਦੇ 10 ਬੰਦਿਆਂ ਦਾ ਰੱਜ ਖਾ ਜਾਂਦਾ ਫਿਰ ਤਾਂ ਇਕੱਲਾ ਹੀ ਹੋਏ।
ਵਾਹ ਤੇਰੇ, ਸਾਰਿਆਂ ਨਾਲੋਂ ਵੱਧ ਦਿਮਾਗ ਦਾ ਜ਼ੋਰ ਲੱਗ ਰਿਹਾ, ਸੋਚਣ ਸ਼ਕਤੀ ਮਾਰੀ ਜਾਨਾ ਤੂੰ ਤਾਂ।
ਮਾੜਾ ਜਿਹਾ ਘਟਾ ਬਾਈ ਬਾਲਾ।
ਇਹ ਤਾਂ ਮੈਂ ਅੱਛਾ ਮੂੰਗੀ ਆਪਦੀ ਹੋ ਗਈ, ਹੁਣ ਕੀ ਡਰ ਆ, ਲੱਖ 2 ਲੱਖ ਰੁਪਏ ਨੂੰ ਹੱਥ ਮਾਰਾਂਗੇ।
ਹਾਂ, ਫਿਰ ਵਧਾ ਦਈਏ, ਫਿਰ 5 ਸੇਰ ਤੇ ਆ ਜਾਈਏ ਮੈਂ ਤਾਂ।
ਹਾਂ, ਮੁੜ ਕੇ ਕੋਈ ਹੋਰ ਸੀਜ਼ਨ ਪੈ ਜੂ ਨਰਮੇ ਖੱਪੇ ਦਾ।
ਹਾਂ।
ਮੁੜ ਕੇ ਮੈਂ ਇਹਦਾ ਝੋਨੇ ਦੀਆਂ ਮੁੰਜਰਾਂ ਮੁੱਛ ਲਿਆਇਆ ਕਰਾਂਗੇ, ਉਹਦਾ ਵੀ ਵੇਚ ਲਾਂਗੇ।
ਹਾਂ, ਆਪਾਂ ਕਿਹੜਾ ਯਾਰ ਘਰੇ ਲੈਣੇ ਆ, ਆਪਦੇ ਖਾਣ ਪੀਣ ਤੋਂ ਮਰਦੇ ਨਹੀਂ।
ਆਪਦਾ ਖਰਚਾ ਤੇਰੇ ਵਾਲੀ ਗੱਲ ਵਧ ਗਿਆ ਤੁਰਿਆ ਜਾਊਗਾ।
ਆਈਆਂ ਸੌ ਭਲੀ ਆ।
ਹਾਂ
ਚੋਦੀ ਟੱਟੀ ਨਹੀਂ ਉਤਰਦੀ, ਪਤਾ ਨਹੀਂ ਯਾਰ ਬਾਹਲੀ ਤੇਜ਼ ਸੀ ਭੈਣ ਚੋਦੀ, ਕਬਜੀ ਕਰਤੀ। ਕਿਹੜੇ ਵੇਲਿਆਂ ਦੇ ਬੈਠੇ ਆ ਕੇ। ਹੁਣ ਤਾਂ ਯਾਰ ਚੱਲ ਗਏ ਘਰੇ। ਮੈਂ ਤਾਂ ਕਹਿੰਦਾ ਆਹ ਕਿਹੜੇ ਆ ਓਏ ਭੈਣ ਚੋਦੀ, ਦੋ ਆਉਂਦੇ ਆ ਮੂੰਗੀ 'ਚ। ਮੈਂ ਲੱਗਦੇ ਆ ਮੂੰਗੀ ਤੋੜਨ ਵਾਲੇ ਆ, ਭੈਣ ਦੀ ਮਰਾ ਗਿਆ ਤਾਂ ਮੂੰਗੀ ਦੇ ਕੱਢੀ ਜਾਂਦੇ ਅੜਕੇ। ਭੈਣ ਦੀ ਮਰਾ ਗਿਆ, ਮੈਂ ਕਹਿੰਦਾ ਜਾ ਕੇ ਦੱਸਾਂ ਤਾਏ ਬੰਤ ਨੂੰ ਵੀ ਬੰਦੇ ਦਾ
ਖਿੱਚੀ ਚੱਲ,
ਰਾਤ ਨਹੀਂ ਅੱਧੀ ਹੋਣੀ ਆਪਾਂ ਨੂੰ।
ਮੂੰਗੀ ਤੋੜੀ ਜਾਂਦੇ ਆ ਕੇ।
ਖਿੱਚੀ ਚੱਲ।
ਤੇ ਕਿਵੇਂ ਭੈਣ ਦਾ ਪੰਡ ਬੰਨ੍ਹ ਰੱਖੀ ਆ ਤੋੜ ਤੋੜ ਕੇ।
ਅੱਲਾ ਨੁਕਸਾਨ ਤਾਂ ਬਈ ਆਪਣੇ ਗਾਵਾਂ ਨੂੰ ਕਰਦੇ ਹੋਣਗੇ ਜਾਂ ਰੋਜ਼ ਜਿੰਨਾ ਆਪਾਂ ਕਰ ਦਿੰਦੇ ਆਂਗੇ।
ਵੀ ਆਪਦੇ ਮਸਤੀ 'ਚ ਹੀ ਮੰਡੇ, ਇਹਨਾਂ ਨੂੰ ਕੋਈ ਪਤਾ ਹੀ
ਨਹੀਂ
ਹੈਂ, ਨਾ ਫੜਾ ਯਾਰ,
ਨਹੀਂ ਵੀ ਕੋਈ ਇੱਥੇ ਬੈਠਾ ਹੈ ਯਾਰ।
ਖਿੱਚ ਦੇ ਨਹੀਂ
ਮੈਂ ਤਾਂ ਦੋਨੇ ਹੱਥਾਂ ਨਾਲ ਮੰਨਿਆ ਕਰਾਂ, ਕੰਜਰ ਦੇ ਭੁੱਖ ਨਾਲ ਤੋੜਦਾ ਹਾਂ।
ਕਮਾਲ ਹੀ ਹੋ ਗਈ ਯਾਰ। ਖੜ ਜੋ ਭੈਣ ਚੋ, ਤੁਹਾਨੂੰ ਤੜਾਉਣੇ ਆ ਮੂੰਗੀ ਅੱਜ। ਮੈਂ ਕਹਿਣਾ ਤਾਏ ਨੂੰ ਜਾ ਕੇ ਵੀ ਤਾਇਆ
ਇੱਥੇ ਲੱਗੀ
ਇੱਥੇ ਮੋਤੀ ਆ ਗਈ ਔਰ ਇੱਥੇ।
ਭੈਣ ਦਾ ਹੜੰਬੇ ਤਾਂ ਲੱਗ ਰਹੇ ਨੇ ਆ ਕੇ ਦੋ,
ਹਾਂ, ਇੱਥੇ ਔੜ ਲੱਗੀ ਆ ਬਾਈ।
ਇਹ ਕੱਢਣਗੇ। ਹਾਂ ਹਾਂ, ਬੀਜਦੇ ਰਹਿ ਗਏ।
ਓਏ ਐ ਨਾ ਕਰਾਂ ਓਏ, ਮੈਂ ਪੱਲੀ ਤੇ ਢੇਰੀ ਨਾ ਕਰਿਆ, ਮੈਂ ਝੋਲੇ ਨੂੰ ਕਿਹੜਾ ਯਾਰ।
ਓਏ ਭੈਣ ਜੋ ਮੰਡੇ ਖੜੇ ਆ, ਤੈਨੂੰ ਦੱਸਦੇ ਜਾ ਕੇ।
ਆਹੋ ਕਰਾਂ ਤੇਰੀ ਕਰਿਆ
ਇਹ ਆ
ਮਾਂ ਇਹਨੂੰ ਤਾਂ ਫੜਾਈਏ ਜਾ ਕੇ ਵੀ ਆਇਆ ਤਾਇਆ ਓਏ।
ਇਹਨੂੰ ਮੈਂ ਕਹਿੰਦਾ ਕੋਠੇ ਤੇ ਨਾ ਸੁੱਕਣੀ ਪਾ ਦੇ
ਵਿਹੜੇ ਚ ਬੱਚੇ ਰਲ ਜੂ।
ਵਿਹੜੇ ਚ। ਭਾਂਦਾ ਯਾਰ ਲੰਗੜਾ ਜਾਂ ਊਣਾ ਕਿਤੇ ਸਿਆਣ ਲੈ ਵੀ ਮੇਰੀ ਮੂੰਗੀ ਆ।
ਲੈ ਕਹੀ ਆਪਦੀ ਬੀਜੀ ਆ, ਚਾਰ ਕਨਾਲਾਂ ਬਾ ਉਹ ਤੇਰੇ
ਹਾਂ ਖਰ ਓਏ, ਐਂ ਤਾਂ ਪਰਾਂ ਚੱਲ ਜੂਗਾ, ਤੇਰੇ ਵਾਲੀ ਮੂੰਗੀ ਦਿਖਾ ਦਿਆਂਗੇ
ਤੇ ਹੋਰ ਹੁਣ ਜਾਇਦਾਦ ਵਾਲੇ ਬੰਦਿਆਂ ਕਹਿੰਦੇ ਅਸੀਂ ਕੋਈ ਆ ਲੈ ਆਪਦੀ ਬੀਜੀ ਬੈਠੇ ਆ, ਬੀਜ ਨੂੰ ਰੱਖੀ ਆ ਕਦੇ
ਵੀ ਅਸੀਂ ਤਾਂ ਤੋੜੀ ਆ ਭਾਈ। ਕੱਲ ਤੋਂ ਆਪਾਂ ਦੋ ਬੈਗ ਲਿਆ ਕਰਾਂਗੇ, ਇੱਕ ਤੇਰੇ ਮੋਢੇ 'ਚ ਹੋਇਆ ਕਰੂ, ਜਰਕ ਜਰਕ ਤੋੜ ਤੋੜ ਕੇ ਨਾ ਛੇਤੀ ਭਰ ਜਾ ਕਰੂਗਾ।
ਦੋ ਦੋ। ਇਹ ਗੱਲ ਪੱਕੀ ਆ।
ਤੜਕੇ ਹੋਰ ਘਰੇ ਜਾਵਾਂਗੇ ਆਪਾਂ, ਇਹਨਾਂ ਦੀ ਨੀ ਆਉਂਦੇ।
ਕੱਲ ਨੂੰ ਮੈਂ ਕਹਿੰਦਾ ਦਿਹਾੜੀ ਲੱਗ ਜੇ ਪੰਜ ਪੰਜ ਸੱਤ ਬੰਦੇ ਕਰ ਨਾਲ।
ਦਿਹਾੜੀ ਕੀ ਪੁੱਛ ਗਏ
ਹਾਂ, ਪੰਜ ਸੱਤ ਕਹੇ ਭਾਈ ਰਾਤ ਦਾ ਕੰਮ ਆ, ਗੱਲ ਗਾਹਾਂ ਕਰਨੀ ਨੀ, ਆ ਬਿਪਤਾ ਪੈ ਗਈ, ਐ ਆਹ ਕੰਮ ਕਰਨਾ।
ਪੈਂਦਾ ਯਾਰ, ਆਉਣਾ ਫੜਾ ਦੇਣਾ ਆਪਾਂ ਨੂੰ।
ਨਹੀਂ ਬੰਦੇ ਆਪਦੇ ਪੱਖ ਵਾਲੇ
ਪੱਖਾਂ ਵਾਲੇ ਕਿਹੜੇ ਹੋਏ ਯਾਰ?
ਪੀਟੀ ਹੋਰੀ ਹੋ ਗਏ, ਯਮਲੂ ਨੈਲੂ
ਇੱਕ ਉਹ ਹੋ ਗਿਆ ਤੇਰਾ ਚਖੇੜੇ ਵਾਲਾ ਹੋ ਗਿਆ।
ਗੈਲੂ ਹੋ ਗਿਆ,
ਹਾਂ ਉਹ ਗਿਆ ਲੂ, ਉਹ ਨੀ ਗੱਲ ਕਰਦਾ ਹੈ।
ਸੂਸੜਾ ਹੋ ਗਿਆ।
ਹਾਂ ਸੂਸਲਾ ਉਹ ਵੀ ਠੀਕ ਆ ਬੰਦਾ।
ਹਾਂ, ਪੰਜ ਸੱਤ ਬੰਦੇ ਆਪਦੇ ਘਰ।
ਹਾਂ ਤੂੰ ਪੁੱਛੀ ਭਰਾਵਾ, ਮੈਨੂੰ ਨਹੀਂ ਨਿਆਂ ਦਿੰਦੇ।
ਲਾਸ਼ ਮੰਗੂ ਲਾਸ਼ ਪਾਈਏ।
ਦੋ ਰਾਤਾਂ ਜੱਜ ਕੇ ਨਾ ਦਈਏ।
ਬਸ ਜੈ ਜੈਕਾਰ, ਲੋੜ ਹੀ ਨਹੀਂ, ਬੈਠਾ ਖਾਈ ਜਾਈਂ।
ਕਿ ਆਪਾਂ ਹੀ ਚੋਰੀ ਚੋਰੀ ਕੰਮ ਚਲਾਈ ਰੱਖੀਏ ਹੌਲੀ ਹੌਲੀ ਯਾਰ।
ਨਹੀਂ, ਦੋ ਬੰਦਿਆਂ ਤੋਂ ਨਹੀਂ ਉੱਡਾ ਦੜਾ ਨਹੀਂ ਪੈਂਦਾ।
ਮੰਨ ਜਾ ਗੱਲ।
ਦੜਾ ਵੀ ਪਵੇ ਕੋਈ ਪੰਜ ਚਾਰ ਪੰਡਾਂ ਦਾ।
ਪੈਂਦਾ ਯਾਰ, ਫੜੇਂਗੇ ਉੱਤੇ ਚੌਗਣੇ ਲੱਗ ਜਾਣਗੇ ਸਾਲਾ ਦੜੇ ਦਾ ਆਇਆ ਯਾਰ।
ਨਾ, ਨਾ, ਮੰਨੇ ਨਾ।
ਮੰਨੇ ਨਾ।
ਇਹ ਵੀ ਆ ਜਾ, ਪਤਾ ਨਹੀਂ ਯਾਰ ਹੋਊ ਕਿ ਨਾ, ਮੈਨੂੰ ਤਾਂ ਲੱਗਦੀ ਖੇਤ ਹੀ ਹੋਊਗਾ। ਇੱਥੇ ਹੀ ਪਿਆ ਹੁੰਦਾ, ਉਹਨੇ ਕਿੱਧਰ ਜਾਣਾ ਹੈ? ਇਹ ਤਾਂ ਹੈਗਾ, ਪਿਆ ਤਾਂ ਹੈਗਾ। ਓ ਤਾਇਆ, ਓ ਤਾਇਆ ਬੰਤ।
ਹੋ।
ਕੀ ਹਾਲ ਹੈ?
ਵਧੀਆ।
ਹੋਰ ਸੁਣਾ।
ਠੀਕ ਆ, ਠੀਕ ਆ। ਕਿੱਧਰ ਫਿਰਦਾ ਓਏ?
ਇੱਥੇ ਹੀ ਫਿਰਦਾ ਬਸ, ਕੰਮ ਜਿਹਾ ਆਇਆ ਸੀ, ਇਧਰੋਂ ਟੱਪਿਆ ਆਉਂਦਾ।
ਅੱਛਾ।
ਹੋਰ ਸੁਣਾ।
ਵਧੀਆ, ਤੂੰ ਦੱਸ।
ਕਿਵੇਂ ਪਿਆ ਹੈ?
ਓ ਯਾਰ, ਭੈਣ ਦੇ ਯਾਰ, ਰੋਜ਼ ਗਿੱਝ ਗਏ ਮੂੰਗੀ ਚ। ਤੇ ਮੂੰਗੀ ਮੇਰੀ ਤਾਂ ਸਾਰੀ ਖਾ ਗਏ ਯਾਰ ਰੋਜ਼।
ਅੱਛਾ। ਤੈਨੂੰ ਤਾਂ ਪਾਰਟੀ ਕਰਨੀ ਪਊਗੀ।
ਕਾਹਦੀ ਓਏ?
ਜਾਂ ਤਾਂ ਦੱਸ ਕਰੇਂਗਾ ਤਾਂ।
ਕਰ ਦਿਆਂਗੇ ਕੰਜਰਾ ਪਾਰਟੀ, ਦੱਸ ਤੇ ਹੁਣ ਕੀ ਖਾਣਾ?
ਬੰਦੇ ਤਾਂ ਤੈਨੂੰ ਮੈਂ ਦੱਸ ਦੂੰਗਾ।
ਬੰਦੇ?
ਹਾਂ।
ਕਿਵੇਂ ਬੰਦੇ? ਝੋਨੇ ਵਾਲੇ?
ਮੂੰਗੀ ਵਾਲੇ।
ਮੂੰਗੀ ਤਾਂ ਮਸ਼ੀਨ ਤੋਂ ਵਢਾਵਾਂਗੇ ਭਰਾਵਾ, ਬੰਦੇ
ਓਏ ਉਹ ਨਹੀਂ, ਜਿਹੜੀ ਤੂੰ ਕਹਿੰਦਾ ਰੋਜ਼ ਖਾ ਜਾਂਦੇ ਆ।
ਅੱਛਾ।
ਹਾਂ।
ਬੰਦੇ ਖਾਂਦੇ ਆ ਮੂੰਗੀ?
ਤੋੜੀ ਜਾਂਦੇ ਸੀ ਯਾਰ।
ਤੋੜੀ ਜਾਂਦੇ ਸੀ?
ਹੋਰ।
ਇਹੋ ਜਿਹੇ ਕਿਹੜੇ ਹਾਂ।
ਇੱਕ ਜਿਹੜੇ? ਗੁਰਦਿਆਲ ਆ। ਤੇ ਦੂਜਾ ਚੰਦ। ਮੈਂ ਹੁਣ ਆਇਆ ਸੀ ਉੱਥੇ।
ਅੱਛਾ।
ਆਪ ਆਪਣੀ ਹੈ ਨਾ, ਤੇਰੀ ਹੈ ਨਾ?
ਹਾਂ, ਹਾਂ।
ਉਹਦਾ ਪਤੰਦਰਾ ਪੰਡ ਬੰਨ੍ਹੀ ਖੜੇ ਸੀ ਤੋੜ ਤੋੜ ਕੇ।
ਯਾਰ, ਲੈ ਮੈਂ ਭਾਵੇਂ ਜਿੱਥੇ ਮੱਛਰ ਤੋਂ ਗਿੱਟੇ ਪਟਾਈ ਨਾ, ਮੈਂ ਕਿਤੇ ਰੋਜ਼ ਖਾਂਦੇ ਆ ਮੂੰਗੀ।
ਨਾ, ਮੈਂ ਉੱਥੇ ਬਹਿ ਗਿਆ ਦੇਖ ਕੇ।
ਅੱਛਾ।
ਦੋਨੇ ਤਾਂ ਗੱਲਾਂ ਕਰੀ ਜਾਂਦੇ ਸੀ ਪੂਰੀਆਂ ਕਿ ਤੜਕੇ ਐਂ ਕਰ ਦਿਆਂਗੇ।
ਇਹ ਭੈਣ ਦੇ ਯਾਰ, ਮਤਲਬ ਭੁੱਕੀ ਭੱਕੀ ਗੋਲੀਆਂ ਲਿਆਉਂਦੇ ਮੇਰੇ
ਇਹ ਐਡੀ ਪੰਡ ਸੀ।
ਅੱਛਾ ਯਾਰ।
ਹਾਂ, ਪਤਾ ਨਹੀਂ ਕਿੱਧਰ ਟੱਪ ਗਏ ਕਿ ਟੱਪੇ ਨਹੀਂ।
ਵਾਹਣ ਹੀ ਵਿਹਲਾ ਕਰਤਾ ਯਾਰ ਮੇਰਾ, ਮੈਂ ਤਾਂ ਰੋਜ਼ ਖਾਂਦੇ ਆ। ਮੈਂ ਵੀ ਆਖਣਾ ਪੈੜ ਹੈ ਨਹੀਂ ਯਾਰ, ਮੂੰਗੀ ਖਾਂਦਾ ਕੀ ਜਾਨਵਰ ਹੈ।
ਤੂੰ ਰੋਜ਼ ਦੇਖਦਾ ਹੋਵੇਂਗਾ, ਹਨਾ?
ਹੋਰ, ਮੈਂ ਕਿਹਾ ਜੇ ਪੈੜ ਹੋਵੇ ਰੋਜ਼ਾਂ ਦੀ।
ਉਹਦਾ ਮੰਡੇ ਖੜੇ ਸੀ ਦਵਾ ਦਵਾ।
ਅੱਛਾ, ਫੇਰ ਤਾਂ ਜਾਵਾਂ ਯਾਰ।
ਹੁਣ ਤਾਂ ਟੱਪ ਗਏ ਉਹ।
ਹੈਂ? ਐਡੀ ਬਾਟ ਨਹੀਂ ਜਾਂਦੇ ਉਹ ਤੁਰ ਕੇ, ਅਮਲੀ ਬੰਦੇ ਆ।
ਗੱਲ ਨਾ ਕਰੀਂ ਯਾਰ, ਮੇਰੇ ਮੂੰਹ ਮੱਥੇ ਲੱਗਦੇ ਆ।
ਅੱਛਾ।
ਰੋਜ਼ ਦਾ।
ਅੱਛਾ।
ਤੇ ਗੱਲ ਤੂੰ ਕਰਨੀ ਨਹੀਂ, ਤੈਨੂੰ ਉੱਤੋਂ ਫੜਾ ਦੂੰਗਾ।
ਨਾ ਆਪਾਂ ਗੱਲ ਯਾਰ, ਤੇਰਾ ਨਾਂ ਥੋੜੀ ਲੈਣਾ ਯਾਰ, ਵਾਹ ਓਏ ਤੇਰੀ।
ਬਸ ਤੂੰ ਗੱਲ ਹੀ ਨਾ ਕਰੀਂ।
ਆ ਜਾ ਫਿਰ ਸ਼ੇਰ ਬਣ ਕੇ।
ਆ ਜਾ।
ਆ ਜਾ, ਆ ਜਾ, ਆ ਤਾਂ ਜਮਾਂ ਬਚਾ ਹੀ ਦਿੱਤੇ।
ਉਹ ਮੈਂ ਤਾਂ ਟੱਟੀ ਬਹਿ ਗਿਆ।
ਅੱਛਾ।
ਤੇ ਮੈਂ ਦੇਖੀ ਉਹਨਾਂ ਨੂੰ ਪਤਾ ਨਹੀਂ ਲੱਗਾ ਦੋਨੇ ਬਸ।
ਉਹਨਾਂ ਨੂੰ ਪਤਾ ਨਹੀਂ ਲੱਗਾ ਤੇਰਾ? ਰੱਜੇ ਜਾਂ ਪੀਣ ਕ ਲੱਗੀ ਹੋਊ, ਇਹਨਾਂ ਨੂੰ ਬੜਾ ਪਤਾ ਲੱਗਦਾ ਹੈ।
ਹਾਂ, ਇੱਧਰ ਦੀ ਆ ਜਾ।
ਆ ਜਾ, ਆ ਜਾ। ਆ ਤਾਂ ਕੰਜਰਿਆ ਤੂੰ ਕੰਮ ਹੀ ਬੜਾ ਵੱਡਾ ਕਰਤਾ ਤੂੰ ਮੇਰਾ।
ਕੰਜਰਾ ਮੂੰਗੀ 100 ਰੁਪਏ ਹੋ ਰਹੀ ਹੈ ਤਾਂ ਕੰਜਰਾ।
ਹੋਰ ਇਹ ਤਾਂ ਤਾਇਆ ਤੂੰ
ਲਿਆ ਲਿਆ ਨਸ਼ਾ ਖਾਈ ਜਾਂਦੇ ਆ ਹਨਾ ਉਹ ਵੇਚ ਵੇਚ।
ਹੋਰ ਤੋੜ ਤੋੜ ਕੇ ਕਿੱਥੇ ਛੱਡਦੇ ਆ ਯਾਰ ਦੋਨੇ।
ਭੈਣ ਦੇ ਯਾਰ ਦੇ ਕੀ ਕੰਮ ਭਾਲੇ ਲੈ ਹਨਾ।
ਹੋਰ ਰਾਤ ਨੂੰ ਤੁਰ ਪੈਂਦੇ ਆ।
ਹਾਂ, ਸਰੀਰ ਹੀ ਭਾਈ ਇਹਨਾਂ ਦਾ ਰਾਤ ਨੂੰ ਬਣਦਾ।
ਤੇ ਹੋਰ ਨਾ ਕੋਈ ਸ਼ੱਕ ਕਰੇ।
ਸ਼ੱਕ ਤਾਂ ਹੁਣ ਮੈਨੂੰ ਤਾਂ ਹੀ ਸੀ ਭਾਈ, ਰੋਜ਼ ਖਾਈ ਜਾਂਦੇ।
ਅਗਲਾ ਕਹਿੰਦਾ ਭੁੱਕੀ ਪਾਕੀ ਲੈ ਕੇ ਆਉਂਦੇ ਆ ਹਨਾ।
ਹਾਂ, ਬੰਦਿਆਂ ਤੇ ਅਗਲਾ ਕੀ ਯਕੀਨ ਕਰ ਲੂ ਵੀ ਬੰਦੇ ਮੂੰਗੀ ਤੋੜਨਗੇ।
ਕਮਾਲ, ਉਹ ਤਾਂ ਕੋਡੇ ਕੋਡੇ ਮੁੰਡੇ ਖੜੇ ਸੀ।
ਅੱਛਾ ਯਾਰ।
ਹਾਂ।
ਕੋਈ ਨੀ, ਮੈਂ ਕਰਦਾ ਅੱਜ ਇਹਨਾਂ ਨਾਲ ਗੱਲ।
ਲੈ ਭਰਾਵਾ ਤਾਇਆ ਐਂ ਕਰ, ਹੋ ਦੇਖ ਲੈ ਸਾਹਮਣੇ ਲੱਗੇ ਖੜੇ ਆ।
ਹਾਂ ਹਾਂ।
ਠੀਕ ਹੈ, ਤੂੰ ਆਪਦਾ ਭਾਈ ਉਹਨਾਂ ਨੂੰ ਹੁਣ।
ਚੱਲ ਤਾਂ ਹਾਂ, ਤੂੰ ਕਾਹਨੂੰ ਯਾਰ ਸਾਹਮਣੇ ਆਉਣਾ, ਸਹੀ ਗੱਲ।
ਸਾਹਮਣੇ ਮੈਂ ਨਹੀਂ ਆਉਂਦਾ, ਮੈਂ ਜਾਣਾ।
ਸਿਆਣੀ ਕੋਈ ਜਾ, ਮੈਂ ਕਰਦਾ ਗੱਲ ਇਹਨਾਂ ਨਾਲ। ਜੋ ਪੁੱਤ ਮੈਂ ਕਰ। ਹਾਂ ਹਾਂ, ਤੋੜ ਲੋ ਤੋੜ ਲੋ, ਕਿਹੜਾ ਇੱਥੇ ਕੋਈ ਪਤਾ ਲੱਗਦਾ ਕਿਸੇ ਨੂੰ।
ਓ।
ਮੈਨੂੰ ਪੋਤਾ ਰੋਜ਼ ਕਹਿੰਦੇ, ਬਾਪੂ ਸਾਈਕਲ ਲਿਆ ਦੇ, ਸਾਈਕਲ ਲਿਆ। ਹੁਣ ਮੂੰਗੀ ਵੇਚ ਕੇ ਇੱਕ ਤਾਂ ਲਿਆਉਂ ਸਾਈਕਲ।
ਲਿਆ ਦੇ, ਲਿਆ ਦੇ ਭਾਈ, ਹੱਕ ਬਣਦਾ।
ਇੱਕ ਭਰਾਵਾ ਲਿਆਉਂਗਾ, ਰੇਡੀਓ ਖਬਰ ਸੁਣੀ ਜਾਂਦੀ ਹੈ।
ਉਹ ਵੀ ਲੋਟ ਆ, ਉਹ ਪਤਾ ਲੱਗਦਾ ਕੀ
ਪਤਾ ਲੱਗਦਾ, ਹਾਂ, ਕੀ ਬਣਦਾ ਕੀ ਨਾ।
ਦੇਸ਼ ਦੀ ਖਬਰ ਆ।
ਹਾਂ, ਆਪਾਂ ਨੂੰ ਵੇਖ ਮੋਬਾਈਲ ਤਾਂ ਚਲਾਉਣਾ ਨਹੀਂ ਆਉਂਦਾ।
ਹਾਂ, ਰੇਡੀਓ ਵਾਲੇ ਰਹਿ ਗਏ।
ਸਮਾਰ ਕੇ ਤੂੰ ਓਏ।
ਬੰਦਾ।
ਹੈਂ?
ਬੰਦਾ।
ਭੈਣ ਦਾ ਯਾਰ, ਫੜੇ ਗਏ।
ਬੱਲ ਬਦਲ ਜਾ।
ਕਿਵੇਂ?
ਕਦੇ ਗਾਵਾਂ ਮੰਗ ਤੇ ਗਾਵਾਂ ਸਾਡੀ ਮੂੰਗੀ ਖਾ ਲਈਆਂ, 2 ਕਿੱਲੇ ਮੂੰਗੀ।
ਹਾਂ ਹਾਂ।
ਭਾਈ ਗਾਵਾਂ ਦੇਖ ਲੈ ਕਿ ਯਾਰ ਮੈਨੂੰ ਐਂ ਲੱਗਦਾ ਓਏ।
ਬਾਹਲੀਆਂ ਹੋ ਗਈਆਂ।
ਬਾਹਲੀਆਂ ਹੋ ਗਈਆਂ।
ਐਤਕੀ ਤਾਂ ਆਪਣੇ ਰਾਖਾ ਵੀ ਨਹੀਂ ਕੰਜਰ ਰਿਹਾ।
ਨਾ, ਨਾ, ਐਂ ਲੰਘੀਆਂ।
ਐਂ ਜਾਂਦੀਆਂ ਭੈਣਾਂ ਓਏ ਵੇਖ।
ਮਗਰ
ਹਾਂ, ਇੱਧਰ ਦੀ ਲੰਘੀਆਂ।
ਮਗਰ ਢੱਠਾ ਲੱਗਦਾ ਹਨਾ।
ਹਾਂ ਹਾਂ।
ਬਾਹਲਾ।
ਕਿੰਨੀ ਕੁ ਤੋੜ, ਠੀਕ ਹੈ, ਕਿੰਨੀ ਕੁ ਤੋੜ ਲਈ?
ਕੀ ਤੋੜ ਲਈ?
ਮੂੰਗੀ।
ਨਾ
ਤੇਰੇ ਵੀ ਆ, ਇਹਦੇ ਆਈਆਂ ਹੋਣੀਆਂ ਓਏ ਗਾਵਾਂ।
ਤੇਰੇ ਵੀ ਪੈਂਦੀਆਂ ਗਾਈਆਂ?
ਤੇ ਹੋਰ।
ਅਸੀਂ ਤਾਂ ਗਾਈਆਂ ਮਗਰ ਐਂ ਸਾਰੀ ਮੂੰਗੀ ਖਾ ਲਈ, ਮਗਰ ਢੱਠਾ
ਨਾ ਠਾਤਾ ਭਰਾਵਾ।
ਤੁਹਾਡੇ ਕਿਹੜੀ ਮੂੰਗੀ ਹੈ? ਕਿਹੜੀ ਮੂੰਗੀ ਖਾ ਲਈ ਤੁਹਾਡੀ?
1.5 ਕਿੱਲਾ ਤਾਂ ਗੁਰਦਿਆਲ ਦੇ, 2.5 ਕਿੱਲੇ ਮੈਂ।
ਅੱਛਾ, ਮੈਂ ਕਹੂੰ ਤੁਹਾਡੇ ਖੇਤ ਗਿਆ ਕਦੇ?
ਕਿਉਂ?
ਹਾਂ, ਕਿੱਥੇ ਮੂੰਗੀ ਤੁਹਾਡੇ?
ਅਸੀਂ ਸਾਂਝੀ
ਖੇਤ ਆ।
ਅੱਛਾ।
4 ਕਿੱਲੇ ਸਾਂਝੀ ਮੂੰਗੀ ਬੀਜੀ ਬੈਠੇ ਆ।
ਠੀਕ ਹੈ।
ਗਾਈਆਂ ਯਾਰ ਖਾਂਦੀਆਂ ਫਲੀਆਂ, ਪੱਤਾ ਇੱਕ ਨਹੀਂ ਹਲਦਾ ਲੈ।
ਆਹ ਵੇਖ ਲੈ।
ਕੱਲੀਆਂ ਫਲੀਆਂ ਡੁੱਗਦੀਆਂ।
ਹਾਂ, ਪਤਾ ਨਹੀਂ ਕਹੇ ਜੇ ਬੀ ਵਾਲੇ ਮਿੱਠੇ।
ਰੇਟ 100 ਰੁਪਏ ਕਿਲੋ ਹੈ ਨਾ।
ਮਿੱਠੀਆਂ ਮਿੱਠੀਆਂ ਹਨਾ।
ਹਾਂ, ਤਾਂ ਖਾਂਦੇ।
ਓਏ ਦਾਣਾ ਨਿਰਾ
ਮਾੜੇ ਹੀ ਆ ਭਾਈ।
ਬੜਾ ਤੁਸੀਂ ਕੀ ਕੰਮ ਤੋਰਿਆ ਇਹ?
ਆ ਵੇਖ।
ਤੋੜ ਤੋੜ ਕੇ ਮੂੰਗੀ ਤੁਸੀਂ ਫਨਾਹ ਕਰਤਾ ਤੁਸੀਂ ਮੇਰਾ।
ਕਿਹੜੇ ਤੋੜੀ?
ਹਾਂ।
ਵਾਹ।
ਤੁਸੀਂ ਚੰਗਾ ਕੰਮ ਤੋਰਿਆ।
ਚੰਗੀ ਤੋਹਮਤ ਲਾਉਣਾ ਯਾਰ।
ਤੋਹਮਤ ਲਾ, ਝੋਲੇ ਚ ਕੀ ਹੈ?
ਅਸੀਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ।
ਸਾਲਾ ਗਿੱਲੇ ਗੋਹੇ ਦਾ। ਤੁਸੀਂ ਸਾਰੇ ਗਿੱਲੇ ਹੋ ਰਹੇ ਹੋ।
ਕੀ ਗਿੱਲੇ ਹੋ ਰਹੇ ਆ?
ਜਾਇਦਾਦ ਦੇ ਮਾਲਕ।
ਓਏ ਜਾ ਜਾ, ਮੈਂ ਸਾਲਾ ਜਾਇਦਾਦ ਦਾ।
ਅਸੀਂ ਕੋਈ ਮੂੰਗੀਆਂ ਤੋੜਦੇ ਫਿਰਦੇ ਆਂ, ਵਾਹ ਓ ਬਾਈ।
ਤੋੜ ਤੋੜ ਮੂੰਗੀ ਤੁਸੀਂ ਲਿਆ ਲਿਆ ਨਸ਼ਾ ਖਾਈ ਜਾਂਦੇ ਹੋ।
ਹੁਣ ਬੰਦੇ ਤਾਂ।
ਨਸ਼ਾ ਤਾਂ ਛੱਡ ਕੇ 6-6 ਮਹੀਨੇ ਹੋ ਗਏ।
ਹਾਂ, ਛੱਡ ਗਏ ਦਾ। ਹਾਂ, ਛੱਡੇ ਨਿਸ਼ਾਨੀ ਨਿਸ਼ਾਨੀ ਦੇ।
ਹੀ ਮਾਰਦੇ।
ਤੂੰ ਮਜ਼ਾਛਾ, ਮਜ਼ਾਛਾ ਮਾਰ।
ਹਾਂ ਵੀ ਸਿਆਣ ਨਾ ਜੇ ਮੂੰਗੀ ਤੋੜਦਿਆਂ ਦੀ।
ਰਾਤ ਨੂੰ ਮੱਛਰ ਖਾਂਦਾ ਬਾਈ, ਨਿਗਾਹ ਰੱਖਦੇ ਆ ਖੇਤ, ਉੱਤੇ ਲੈਤਾ ਜਾਂਦਾ ਕੱਪੜਾ।
ਇਹਨੂੰ ਦੇਖ ਲੈ, ਜਦੋਂ ਨਸ਼ਾ ਛੱਡਿਆ, ਨੌਜਵਾਨ ਉਮਰ ਚ ਅਧਰੰਗ ਹੋ ਗਿਆ ਵਿਚਾਰੇ ਨੂੰ, ਅੱਜ ਹੁਣ ਲੋਟ ਹੋਇਆ ਮਾੜਾ ਜਿਹਾ।
ਮਸਾਂ ਬਾਈ ਤੁਰਨ ਜੋਗਰੇ ਹੋਏ ਆ।
ਨੌਜਵਾਨ ਚ?
ਨੌਜਵਾਨ ਹੀ ਆ।
ਕਿਹੜੇ ਪਾਸੋਂ ਨੌਜਵਾਨ ਹੈ? ਆਹ ਸਾਲਾ ਨੌਜਵਾਨ ਦਾ।
ਸਾਰੀ 50 ਸਾਲ ਦੀ ਉਮਰ ਹੋਣੀ। ਕੋਈ ਕੋਈ ਉਮਰ ਆ?
50 ਵੀ ਬਾਹਲੀ ਹੈ। 40, 42 ਸਾਲ ਹੋਊ।
ਸਾਰੇ ਮੇਰੇ ਦੰਦ ਸਹੀ, ਨਿਗਾਹ ਸਹੀ।
ਇਹ ਵੀ ਵਿਚਾਰਾ ਛੱਡ ਗਿਆ, ਦੇਖ ਲੈ, 4 ਮਹੀਨੇ ਹੋ ਗਏ।
ਹੋਰ ਭਰਾਵਾ।
ਜੇ ਤੁਸੀਂ ਨਸ਼ਾ ਛੱਡ ਗਏ ਨਾ, ਸਰੀਰ ਛੱਡੋਗੇ, ਨਸ਼ਾ ਨਹੀਂ।
ਨਾ, ਨਾ ਬੰਤਾ।
ਨਹੀਂ, ਤੁਸੀਂ ਕੋਈ ਕੰਮ ਨਹੀਂ ਕਰ ਸਕਦੇ ਭਾਈ, ਚੰਗੇ ਭਲੇ ਤੁਸੀਂ ਮੇਰੀ ਕੋਈ ਗਰੀਬ ਮਾਰ ਕਰੀ
ਜਾਂਦੇ। ਕਰੀ ਜਾਂਦੇ, ਕਾਹਦੀ ਤੇਰੀ ਗਰੀਬ ਮਾਰ?
ਆ ਤੋੜ ਤੋੜ ਫਲੀਆਂ ਲਈ ਜਾਂਦੇ ਤੁਸੀਂ। ਆ ਕਿੱਡੀ ਪੰਡ ਬੰਨ੍ਹ ਰੱਖੀ ਹੈ ਤੁਸੀਂ
ਆ? ਪੰਡ ਯਾਰ, ਵੇਖ।
ਕੋਈ ਕੱਖਾਂ ਵਾਲਾ ਹੋਊ ਰਾਤ।
ਸਾਲਾ ਕੱਖਾਂ ਦਾ।
ਝੋਨਾ ਝੂਨਾ ਲਾ ਕੇ ਲੇਟ ਆਉਂਦੇ ਆ ਕੋਈ।
ਅੱਛਾ।
ਭੁੱਲ ਗਿਆ ਹੋਊ ਕੋਈ।
ਭੁੱਲ ਗਿਆ ਕੋਈ ਕੱਖਾਂ ਵਾਲਾ।
ਮੈਂ ਕਾਹਨੂੰ ਸੁਣੀ ਜਾਂਦਾ ਸੀ।
ਗੱਲ ਹੋਰ ਆ, ਇਹ ਭਾਈ ਭੜੱਪੇ ਨਾਲ ਇਕੱਠ ਕਰਕੇ ਕੋਈ ਰਾਖਾ
ਆਪਾਂ ਰਾਖੇ ਰੱਖੀਏ, ਜਿਹੜੀ ਗੱਲ ਆ।
ਰਾਖੇ ਰੱਖ। ਮੂੰਹ ਕੇ ਨਹੀਂ ਗਾਵਾਂ ਛੱਡਦੀਆਂ।
ਹੋਰ।
ਤੁਸੀਂ ਨਹੀਂ ਛੱਡਦੇ, ਗਾਈਆਂ ਕਿਹੜੀਆਂ?
ਨਾ ਠਾਤਾ।
ਤੁਸੀਂ ਨਹੀਂ ਛੱਡਦੇ।
ਰੋਜ਼ ਵੀ ਹੋਣਗੇ ਬਾਈ ਵਿੱਚ।
ਇੱਕ ਤੈਨੂੰ ਹੋਰ ਦੱਸਦਾ, ਰੋਜ਼ ਨਹੀਂ, ਹਜੇ ਰੋਜ਼ ਪੱਤੇ ਖਾਊ ਹਿਰਨ, ਕੱਲੀ ਫਲੀ ਖਾਂਦਾ ਹਿਰਨ।
ਹਾਂ।
ਅੱਛਾ, ਹਿਰਨ ਕਿੱਥੋਂ ਆ ਗਏ ਇੱਥੇ?
ਕੱਲ੍ਹ ਚਾਰ ਬੱਚੇ ਦੇਖੇ ਹਿਰਨ ਦੇ ਚਰੀ ਚ।
ਅੱਛਾ।
ਹਿਰਨ ਆ ਬੜੇ ਹਿਰਨ।
ਠੀਕ ਹੈ।
ਉਹਨਾਂ ਦੀ ਪੌਂਡੀ 'ਚ ਰਹਿੰਦੇ ਆ ਮੈਨੂੰ ਲੱਗਦਾ।
ਹਿਰਨ ਤਾਂ ਕੋਲ ਹੀ ਖੜੇ ਆ ਮੇਰੇ।
ਨਾ, ਨਾ, ਪਤਾ ਭਰਾਵਾ ਤੇਰੇ ਸਿਰ ਤੇ ਹੱਥ।
ਹਾਂ। ਗੱਲ ਕਰ। ਸਾਲਾ ਮੇਰੇ ਸਿਰ ਦੀ, ਮੇਰੀ ਕੋਈ ਸੌਂਹ ਕਰਨਾ ਤੂੰ?
ਗੱਲ ਭੜੱਪੇ ਨਾਲ, ਭੜੱਪੇ ਨਾਲ।
ਹੌਲੀ ਕਰ ਲੈ ਗੱਲ।
ਹੌਲੀ ਬੋਲ, ਕੋਈ ਹੋਰ ਬੁਰਾ ਲੱਗਦਾ।
ਕੰਧਾਂ ਦੇ ਕੰਨ ਹੁੰਦੇ ਆ।
ਕਰਨੀਆਂ ਚੋਰੀਆਂ, ਹਜੇ ਬੁਰਾ ਲੱਗਦਾ।
ਇਹ ਗੱਲ ਨਾ ਕਦੇ ਵੀ ਕਹਿ ਦੀਂ।
ਹਜੇ ਤਾਂ ਉਹਦੇ ਪਤਾ ਲੱਗੂ, ਤੜਕੇ ਇਕੱਠ ਕਰਿਆ ਪੰਚਾਇਤ ਚ।
ਇਕੱਠ ਯਾਰ।
ਖਾਨਦਾਨੀ ਬੰਦੇ ਆ ਯਾਰ।
ਜਾਣਦਾ ਮੈਂ ਤੁਹਾਡੀ ਖਾਨਦਾਨੀ ਨੂੰ।
ਐ ਕੋਈ ਚੋਰ ਚੋਰੀ, ਯਾਰੀ, ਆਸ਼ਕੀ।
ਸਾਲਾ ਖਾਨਦਾਨੀ ਦਾ। ਅੱਛਾ।
ਤੇ ਮਤਲਬੀ ਇੱਜ਼ਤ ਦੀ ਇੱਕ ਨੰਬਰ ਆ, ਇਹ ਕਦੇ ਲਾਂਭਾ ਨਹੀਂ ਲਿਆ ਪਿੰਡ।
ਸਾਰਾ ਪਿੰਡ ਸੌਂਹ ਖਾ ਜੂ ਸਾਡੀ।
ਤੂੰ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ।
ਪਿੰਡ ਸੌਂਹ ਖਾਂਦਾ।
ਖਾਂਦਾ ਹੈ, ਲੈ ਪੂਰੀ।
ਬੰਦੇ ਅਣਖ ਰੜਕ ਵਾਲੇ।
ਮੈਂ ਵੀ ਖਾਨਾ। ਹਾਂ।
ਐ ਜੀ ਗੱਲ ਨਹੀਂ।
ਆ ਉਰੇ ਫੜਾਓ ਝੋਲਾ ਮੈਨੂੰ।
ਕੀ?
ਆਹ ਝੋਲਾ ਜ਼ਰੂਰੀ।
ਉਹ ਚ ਸਾਡਾ ਯਾਰ ਗੁੜ ਚਾ ਯਾਰ।
ਮੂੰਗੀ ਨਾਲ
ਤਿੰਨ ਦਿਨ
ਮੂੰਗੀ ਤਾਂ ਅਸੀਂ ਆਪਦੀ ਦਾਲ ਵਾਸਤੇ ਲਿਆਏ ਆ।
ਆਹ
ਕੀ?
ਸਾਡੇ ਲਿਆਏ ਦਾਲ ਵਾਸਤੇ।
ਭੈਣ ਦਾ ਤੁਹਾਡੀ ਦਾ।
ਯੂਨੀਵਰਸਿਟੀ ਨੂੰ ਵਰਾਇਟੀ ਦਿਖਾਉਣੀ ਸੀ, ਵਰਾਇਟੀ।
ਹਾਂ, ਯੂਨੀਵਰਸਿਟੀ।
ਵਿੱਚੋਂ ਵਿੱਚੋਂ ਬੀਜ
ਜੇ ਬੇੜਾ ਤੁਹਾਡਾ ਬੇਈਮਾਨੋ।
ਆਪਣੇ ਮੇਲਾ ਲੱਗੂ, ਮੇਲਾ।
ਆਹ ਕੀ ਹੈ?
ਨਹੀਂ ਭਾਈ, ਮੇਲਾ।
ਬੀ ਆ, ਬੀ।
ਬੀ ਯੂਨੀਵਰਸਿਟੀ ਨੂੰ।
ਭੈਣ ਦੇ ਯਾਰ, ਪੱਕ ਤਾਂ ਲੈਣ ਦੇ ਇਹਨੂੰ।
ਮੇਰੀ ਗੱਲ ਬੰਤਾ, ਕਿਸੇ ਨੂੰ ਪਰਖ ਨਹੀਂ ਬੀ ਦੀ, ਸਾਨੂੰ ਟਾਵੇਂ ਟਾਵੇਂ ਬੂਝੇ ਆ ਬੀ ਦੇ ਚੰਗੇ ਵਿੱਚ।
ਕੱਚੀ ਤੋੜੀ ਜਾਂਦੇ ਹੋ।
ਆਪਾਂ ਬਾਈ ਪੜ੍ਹਿਆ
ਉਹ ਲਿਆ ਕੇ ਅਸੀਂ
ਉਹ ਰਿਹਾ ਖੇਤੀ ਮੰਤਰੀ ਸਾਲਾ।
ਪੜ੍ਹੇ ਲਿਖੇ
ਸਾਨੂੰ ਸਾਰੀ ਨੌਲੇਜ ਆ।
ਕਿਹੜੇ ਪਾਸੋਂ ਪੜ੍ਹਿਆ ਤੂੰ?
ਪੜ੍ਹਿਆ, ਪੰਜ ਪੰਜ
ਪੜ੍ਹੇ ਜਾ।
ਉਰਦੂ ਪੜ੍ਹਿਆ, ਉਰਦੂ।
ਬਹੁਤ ਪੜ੍ਹਿਆ, ਪੰਜ ਪੰਜ। ਦੇ ਕੀ ਕੰਮ ਤੋਰਿਆ?
ਹਾਂ।
ਮੇਲਾ ਲੱਗੂ, ਜੇ ਕਹੇਂ ਤਾਂ ਆਪਣੀ ਵੀ ਲਵਾ ਦਿਆਂਗੇ।
ਇਹ ਨਾ ਲਵਾਈਂ ਚੰਦ ਯਾਰ। ਨਾ।
ਮੇਲਾ ਲਵਾਈ ਤਾਂ ਯਾਰ ਲੱਗ ਜੂ।
ਫਿਰ ਰਹਿਣ ਦੇ।
ਰਹਿਣ ਦੇ ਯਾਰ।
ਪੰਜ ਚਾਰ ਦਿਨ ਮੈਨੂੰ ਪਤਾ ਨਾ ਲੱਗਦਾ, ਲੱਗ ਗਿਆ ਸੀ ਮੇਲਾ ਤਾਂ।
ਨਾ, ਨਾ, ਯੂਨੀਵਰਸਿਟੀ ਦਾ ਡਾਇਰੈਕਟਰ ਆਪ ਬਾਲਡ ਦੇਊ, ਬਾਲਡ।
ਬਾਲਡ।
ਵੀ ਬਾਕੀ ਕਿਸਾਨ ਹੈਗੇ ਆ।
ਟੈਲੀਵਿਜ਼ਨਾਂ ਚ ਆਵਾਂਗੇ ਅਸੀਂ, ਟੈਲੀਵਿਜ਼ਨਾਂ ਚ।
ਹਾਂ, ਹੁਣ ਵੀ ਆਉਂਗੇ।
ਆ ਚੱਲੀਏ, ਵਿਚਾਰਾ ਟੱਟੀ ਪਾਣੀ ਆਇਆ ਹੋਊ
ਕੋਲ ਟੱਟੀ ਪਾਣੀ, ਮੈਂ ਸਾਲਾ ਟੱਟੀ ਪਾਣੀ ਦਾ।
ਧੋ ਲਾ ਬਾਈ ਹੱਥ, ਕੋਈ ਨਹੀਂ।
ਧੋ ਲਾ, ਧੋ ਲਾ।
ਕਰ ਹੱਥ ਧੋ ਲਾ।
ਕੁਛ ਪੜਦਾ।
ਆ ਤੜਕੇ ਮੈਂ ਸਰਪੰਚ ਕੋਲੇ ਲੈ ਕੇ ਜਾਊਂ ਨਾ, ਉਦੋਂ ਪਤਾ ਲੱਗੂ।
ਉਹ ਤਾਂ ਲੈ ਜਾ ਸਰਪੰਚ।
ਲੈ ਆਊਂਗਾ ਮੈਂ, ਤੁਸੀਂ ਸਾਲੇ ਲੱਗਦੇ ਹੋ।
ਸਰਪੰਚ ਦੇ ਬੜੇ ਡਰਾਬੇ ਦਿੰਦਾ ਯਾਰ ਸਾਨੂੰ।
ਦੇਣੇ ਨਹੀਂ ਫਿਰ।
ਅਸੀਂ 20 ਸਾਲ ਸਰਪੰਚੀਆਂ ਕਰੀਆਂ ਸੀ ਆਪ।
ਡਾਕਾ ਮਾਰਿਆ।
ਮੈਂ ਤਾਂ ਕਹਿੰਦਾ ਕਦੇ 30 ਸਾਲ ਨਾ ਕਰੀਆਂ ਹੋਣ।
ਸਾਡੇ ਹੱਥਾਂ ਵਿੱਚ ਦੀ ਸਰਪੰਚੀਆਂ, ਉਹ ਤਾਂ ਨਵਾਂ ਬਣਿਆ ਤਾਂ ਜੂੰਬੜੀ ਲੰਘ ਗਈ।
ਠੀਕ ਹੈ।
ਵਾਹ, ਉਹ ਤੇਰੇ।
ਚੱਲ ਯਾਰ, ਪਾਇਆ ਯਾਰ ਇਹ ਬੰਦੇ।
ਸਾਲਾ ਸਰਪੰਚੀ ਦਾ। ਤੜਕੇ ਮੈਂ ਜਦੋਂ ਪਤਾ ਲੱਗੂ ਨਾ, ਕੋਈ ਸਾਰੇ ਲਾਉਂ ਜਿੰਨੇ ਲਗਾਏ ਹੋ ਤੋੜ ਤੋੜ। ਹਾਂ, ਹੈ ਨਹੀਂ ਬੱਟੇ ਵੇ ਵਾਲਾ। ਕੀ ਕੰਮ ਫੜਿਆ ਮੇਰੇ ਸਾਲਿਆਂ ਨੇ, ਕੋਈ ਚੱਜ ਦਾ ਕੰਮ ਕਰ ਲਿਓ। ਹਾਂ, ਕੋਈ ਨਹੀਂ, ਤੜਕੇ ਕਰੂੰ ਪੁੱਤ ਗੱਲ ਯਾਰ, ਤੜਕੇ ਗੱਲ ਕਰੀਏ ਉੱਥੇ ਚਾਰ ਬੰਦਿਆਂ 'ਚ, ਇਸ ਹਿਸਾਬ ਨਾਲ ਤਾਂ ਬਾਹਣ ਵਿਹਲਾ ਕਰ ਦੇਣਗੇ ਯਾਰ। ਭੈਣ ਦਾ ਇੰਨਾ ਭਾਅ ਹੈ ਮੂੰਗੀ ਦਾ, ਲੈ। ਹਜੇ ਮੇਰੇ ਸਾਲੇ ਮੰਨਦੇ ਕੀ ਆ, ਮੂਹਰੋਂ ਗਲ ਪੈਂਦੇ ਆ ਲੈ। ਕਿ ਅਸੀਂ ਕਦੋਂ ਉੱਤੋਂ ਫੜ ਲਏ ਯਾਰ, ਜਮਾਂ ਮੈਂ ਕਮਾਲ ਮੰਨਦਾ ਬੰਦੇ ਦੀ, ਹਜੇ ਵੀ ਨਹੀਂ ਮੰਨਦੇ। ਕੋਈ ਨਹੀਂ, ਤੜਕੇ ਇਹਨਾਂ ਦੇ ਘਰੇ ਜਾਊਂ ਪਹਿਲਾਂ ਤਾਂ ਲਾਂਭਾ ਲੈ ਕੇ ਵੀ ਭਾਈ ਇਹਨਾਂ ਨੇ ਕੀ ਕੰਮ ਤੋਰਿਆ, ਫੇਰ ਸੱਦੂੰ ਸਰਪੰਚ ਕੋਲੇ, ਆਪੇ ਕੋਈ ਗੱਲ ਦਾ ਜਵਾਬ ਤਾਂ ਦੇਣਗੇ ਵੀ ਉੱਥੇ ਬਾਹਣ ਚ ਕਰਦੇ ਕੀ ਸੀ ਰਾਤ ਨੂੰ ਤੁਸੀਂ। ਕੋਈ ਨਹੀਂ ਪੁੱਤ, ਤੜਕੇ ਪੁੱਛੂੰ ਤੁਹਾਨੂੰ।